ਐਵਰੀਵਨ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਵਿੱਚ। ਹਾਂਜੀ, ਸਵੇਰ ਦਾ ਟਾਈਮ ਸੀਗਾ। ਇੱਧਰ ਮੈਂ ਆਪਣੇ ਹਸਬੈਂਡ ਲਈ ਖਾਣਾ ਬਣਾਉਣ ਲੱਗੀ ਹਾਂ ਅਤੇ ਮੈਂ ਸਭ ਤੋਂ ਪਹਿਲਾਂ ਧਰੀ ਹੋਈ ਸੀ ਚਾਹ ਐਂਡ ਉਹਨਾਂ ਦਾ ਕਰਨਾ ਟਿਫਨ ਪੈਕ, ਉਹਨਾਂ ਨੇ ਜਾਣਾ ਕੰਮ 'ਤੇ, ਇਸ ਕਰਕੇ ਜਲਦੀ ਜਲਦੀ ਆਪਾਂ ਚਾਏ ਬਣਾਉਂਦੇ ਹਾਂ, ਨਾਸ਼ਤਾ ਬਣਾ ਲਵਾਂ ਸੁਬਾਹ ਦਾ ਅਤੇ ਇੱਕ ਉਹਨਾਂ ਦਾ ਟਿਫਨ ਪੈਕ ਕਰ ਦੇਵਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਚਾਹ ਨੂੰ ਤਾਂ ਮੈਂ ਇੰਨਾ ਕਾੜ ਕਰਕੇ ਬਣਾਉਂਦੀ ਹਾਂ ਨਾ, ਬਹੁਤ ਸਵਾਦ ਲੱਗਦੀ ਆ ਚਾਹ ਪੀਣ ਦੇ ਵਿੱਚ। ਚਾਹ ਫਟਾਫਟ ਬਣਾ ਲਈ ਸੀ, ਇਸ ਨੂੰ ਮੈਂ ਕੈਟਲ ਦੇ ਵਿੱਚ ਕੱਢ ਦੂੰਗੀ। Then ਦੂਸਰੇ ਨੰਬਰ 'ਤੇ ਮੈਂ ਤਵਾ ਰੱਖ ਦਿੱਤਾ ਰੋਟੀ ਪਕਾਉਣ ਦੇ ਲਈ। ਐਂਡ ਗਾਈਜ਼, ਤੁਸੀਂ ਦੇਖ ਸਕਦੇ ਹੋ, ਇੰਨਾ ਸਾਰਾ ਖਲਾਰਾ ਪਿਆ ਹੋਇਆ ਸੀ ਨਾ, ਰੂਮ ਦੀ ਸਫਾਈ ਕਰਨ ਵਾਲੀ ਹੋਈ ਪਈ ਹੈਗੀ ਆ। ਅਤੇ ਅੱਜ ਆਪਾਂ ਕਰਾਂਗੇ ਰੂਮ ਦੀ ਸਫਾਈ। ਅਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਸਕਦੇ ਆ, ਚਾਹ ਨੂੰ ਮੈਂ ਕੈਟਲ ਦੇ ਵਿੱਚ ਪਾ ਦਿੱਤਾ ਆ ਅਤੇ ਉਸ ਤੋਂ ਬਾਅਦ ਆਪਾਂ ਫਟਾਫਟ ਰੋਟੀ ਬਣਾਉਂਦੇ ਹਾਂ। ਤਾਂ ਮੈਂ ਸੋਚਿਆ ਇੱਕ ਸੈਂਡਵਿਚ ਬਣਾਈਏ। ਬ੍ਰੈਡ ਪਏ ਹੋਏ ਸੀ ਗਾਇਸ ਅਤੇ ਰਾਤ ਦੀ ਨਾ ਸਬਜ਼ੀ ਸੀ, ਆਲੂ ਗਾਜਰਾਂ ਦੀ ਸਬਜ਼ੀ ਬਣਾਈ ਸੀਗੀ, ਤਾਂ ਬਹੁਤ ਸਵਾਦ ਸੀ। ਹੱਬੀ ਨਾ ਐਵੇਂ ਤਾਂ ਖਾਂਦੇ ਨਹੀਂ ਗੇ, ਅਤੇ ਮੈਂ ਉਹਨਾਂ ਨੂੰ ਆਖਿਆ ਤੁਹਾਨੂੰ ਮੈਂ ਸੈਂਡਵਿਚ ਬਣਾ ਕੇ ਦਿੰਦੀ ਹਾਂ। ਘਰ ਹੀ ਪਏ ਹੋਏ ਸੀ ਬ੍ਰੈਡ, ਤਾਂ ਮੈਂ ਤਿੰਨ ਸੈਂਡਵਿਚ ਬਣਾਏ, ਕਿਉਂਕਿ ਜਿੰਨੇ ਕੁ ਬ੍ਰੈਡ ਸੀਗੇ ਫਾਈਨਲੀ ਤਿੰਨ ਹੀ ਬਣੇ ਸੀਗੇ। ਫਟਾਫਟ ਮੈਂ ਆਪਣਾ ਤਵੇ ਦੇ ਉੱਪਰ ਘਿਓ ਲਾਇਆ, ਅੱਛੀ ਤਰ੍ਹਾਂ ਪਹਿਲਾਂ ਬ੍ਰੈਡ ਨੂੰ ਗਰਮ ਕੀਤਾ। ਦੇਖ ਸਕਦੇ ਹੋ ਤੁਸੀਂ, ਬ੍ਰੈਡ ਨੂੰ ਗਰਮ ਕਰਨ ਤੋਂ ਬਾਅਦ ਥੋੜ੍ਹੀ ਥੋੜ੍ਹੀ ਸੌਸ ਲਗਾਉਣ ਤੋਂ ਬਾਅਦ ਵਿੱਚ ਸਬਜ਼ੀ ਪਾ ਕੇ ਨਾ ਉੱਪਰ ਯਾਨੀ ਕਿ ਉਸਨੂੰ ਕਵਰ ਕਰ ਦੂੰਗੀ, ਸੈਂਡਵਿਚ ਤਰ੍ਹਾਂ ਯਾਨੀ ਕਿ ਬਣਾ ਲੂੰਗੀ। ਤਾਂ ਵੀਡੀਓ ਨੂੰ ਥੋੜ੍ਹਾ ਜਿਹਾ ਹੀ ਫਾਸਟ ਕੀਤਾ ਹੋਇਆ ਤਾਂ ਕਿ ਤੁਹਾਨੂੰ ਦੇਖਣ ਵਿੱਚ ਬੋਰਿੰਗ ਨਾ ਲੱਗੇ। ਸੋ ਇੱਦਾਂ ਹੀ ਵੇਸਟ ਨਾ ਕਰਿਆ ਕਰੋ ਯਾਰ, ਬਚਦਾ ਹੋਇਆ ਖਾਣਾ ਨਹੀਂ ਪਸੰਦ ਤਾਂ ਹੋਰ ਬਹੁਤ ਤਰੀਕੇ ਹੁੰਦੇ ਆ ਕਿਸ ਤਰ੍ਹਾਂ ਉਹਨੂੰ ਯੂਜ਼ ਕਰਕੇ ਆਪਾਂ ਖਾ ਲੈਣਾ ਬਹੁਤ ਆਸਾਨੀ ਨਾਲ, ਨਾਲੇ ਬਹੁਤ ਸਵਾਦ ਲੱਗਣਾ ਹੈ ਨਾ। ਤਾਂ ਹਸਬੈਂਡ ਨੂੰ ਗੋਭੀ ਦੀ ਸਬਜ਼ੀ ਘੱਟ ਥੋੜ੍ਹੀ ਪਸੰਦ ਆ, ਤਾਂ ਮੈਂ ਉਹਨਾਂ ਨੂੰ ਸੈਂਡਵਿਚ ਬਣਾ ਕੇ ਦਿੱਤਾ ਤਾਂ ਬਹੁਤ ਮਜ਼ਿਆਂ ਨਾਲ ਉਹਨਾਂ ਨੇ ਖਾਧਾ। ਪਤਾ ਨਹੀਂ ਕਿਉਂ ਰੋਟੀ ਨਾਲ ਹੀ ਨਹੀਂ ਉਹਨਾਂ ਨੇ ਖਾਧਾ ਹੈਗਾ ਗਾ। ਅਤੇ ਫਿਰ ਮੈਂ ਕਿਹਾ ਅਚਾਰ ਪਿਆ ਹੋਇਆ ਸੀਗਾ, ਐਵੇਂ ਤਾਂ ਉਹਨਾਂ ਨੇ ਉੱਥੇ ਵੀ ਨਖਰੇ ਕਰਨੇ ਸੀ, ਤਾਂ ਫਿਰ ਮੈਂ ਥੋੜ੍ਹੀ ਜਿਹੀ ਸਬਜ਼ੀ ਦੇ ਨਾਲ ਅਚਾਰ ਪਾ ਦਿੱਤਾ ਸਾਈਡ 'ਤੇ। ਮੈਂ ਕਿਹਾ ਖਾ ਲੈਣਗੇ, ਜੇ ਸਬਜ਼ੀ ਨਾ ਖਾਣੀ ਹੋਈ ਚਲੋ ਅਚਾਰ ਖਾ ਲੈਣਗੇ। ਜਿਵੇਂ ਮਰਜ਼ੀ ਕਰਕੇ ਮੈਂ ਉਹਨਾਂ ਨੂੰ ਟਿਫਨ ਪੈਕ ਕੀਤਾ ਫਟਾਫਟ। ਅਤੇ ਇੱਧਰ ਨਾਸ਼ਤੇ ਵਿੱਚ ਦੋ ਪਰਾਂਠੇ ਬਣਾਏ, ਨਾਲ ਸੈਂਡਵਿਚ ਸੀਗੇ ਅਤੇ ਆਪਾਂ ਪੀਂਦੇ ਹਾਂ ਜੀ ਚਾਏ। ਤਾਂ ਉਸ ਤੋਂ ਬਾਅਦ ਮੈਂ ਹਸਬੈਂਡ ਨੂੰ ਪੁੱਛਿਆ, ਦੱਸੋ ਕਿੱਦਾਂ? ਕਹਿੰਦੇ ਬਹੁਤ ਸਵਾਦ ਬਣਿਆ। ਮੈਂ ਕਿਹਾ ਕਿੱਦਾਂ ਬਣਾਇਆ? ਕਹਿੰਦੇ ਹੋਰ ਹੈਗੇ? ਮੈਂ ਕਿਹਾ ਬ੍ਰੈਡ ਹੀ ਇੰਨੇ ਸੀਗੇ ਅਤੇ ਮੈਂ ਇੰਨੇ ਹੀ ਬਣਾ ਦਿੱਤੇ ਗਾਈਜ਼। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਅਤੇ ਮੈਂ ਨਾਲ ਨਾਲ ਹੱਸ ਰਹੀ ਸੀ। ਮੈਂ ਕਿਹਾ ਤੁਸੀਂ ਨਾ ਬਹੁਤ ਖਰਾਬ ਕਰਦੇ ਹੋ ਮੈਨੂੰ, ਖਰਾਬ ਕਰਨ ਲੱਗ ਪਏ ਹੋ ਤੁਸੀਂ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਮੈਨੂੰ ਹੀ ਖਵਾਉਂਦੇ ਹੁੰਦੇ ਆ। ਕੋਈ ਚੀਜ਼ ਵੀ ਮੈਂ ਬਣਾਉਂਦੀ ਹਾਂ ਨਾ, ਉਹ ਸਭ ਤੋਂ ਪਹਿਲਾਂ ਮੈਨੂੰ ਖਵਾਉਂਦੇ ਆ ਕਿ ਮਹਿਕ ਤੂੰ ਖਾਏਂਗੀ, ਚਾਹੇ ਉਹ ਆਪ ਬਣਾਉਣ, ਚਾਹੇ ਉਹ ਚੀਜ਼ ਮੈਂ ਬਣਾਵਾਂ, ਹੈ ਨਾ। ਪਰ ਮੈਨੂੰ ਮੇਰੇ ਹੱਥਾਂ ਦੀ ਚੀਜ਼ ਘੱਟ ਪਸੰਦ ਲੱਗਦੀ ਹੈ, ਮੈਨੂੰ ਉਹਨਾਂ ਦੇ ਹੱਥਾਂ ਦੀ ਜ਼ਿਆਦਾ ਵਧੀਆ ਲੱਗਦੀ ਆ। ਉਹਦੇ ਬਾਅਦ ਤੁਸੀਂ ਦੇਖ ਸਕਦੇ ਆ, ਸਾਰਾ ਸਮਾਨ ਨਾ ਟੇਬਲ 'ਤੇ ਨਾ ਰਾਤ ਡਿੱਗ ਪਿਆ, ਇੱਕਦਮ ਖੜਕਾ ਹੋਇਆ। ਸਾਰੇ ਇੱਧਰ ਕੱਪੜੇ ਧੋਣ ਵਾਲੇ ਸੀ ਉੱਤੇ, ਮਤਲਬ ਧੋਤੇ ਹੋਏ ਕੱਪੜੇ ਬਹੁਤ ਯਾਰ, ਇੱਕ ਅਲਮੀਰਾ ਬਿਨਾਂ ਔਖਾ ਹੈਗਾ ਗਾਈਜ਼। ਇੱਥੇ ਮੈਂ <laughs> ਚਾਕਲੇਟ ਖਾ ਰਹੀ ਸੀ, ਮੇਰੇ ਦੰਦ ਸਾਰੇ ਲਿਬੜ ਗਏ ਸੀਗੇ। ਤਾਂ ਕੈਮਰਾ ਦੇਖ ਕੇ ਉਹਨਾਂ ਨੇ ਫਟਾਫਟ ਮੇਰਾ ਫੋਨ ਫੜ ਕੇ ਕਹਿੰਦੇ, ਗਾਈਜ਼ ਦੇਖੋ ਜੀ ਤੁਹਾਡੀ ਮਹਿਕ। Then guys, ਤੁਸੀਂ ਦੇਖ ਸਕਦੇ ਹੋ, ਇੱਧਰ ਮੈਂ ਵਾਸ਼ਰੂਮ 'ਚ ਕੁਛ ਕੱਪੜੇ ਸੀ, ਕੁਛ ਕੱਪੜੇ ਧੋਊਂਗੀ ਮੈਂ, ਕੁਛ ਕੱਪੜੇ ਨਹੀਂ ਧੋਊਂਗੀ। ਥੋੜ੍ਹੀ ਜਿਹੀ ਲਗਾਈ ਹੋਈ ਸੀ ਹੱਥਾਂ 'ਤੇ ਮਹਿੰਦੀ, ਅੰਮੀ ਦਾ ਨਾਮ ਲਿਖਿਆ ਹੋਇਆ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗਾਇਜ਼, ਆਪਣਾ ਇੱਧਰ ਕੱਪੜੇ ਮੈਂ ਧੋਤੇ। ਉਸ ਤੋਂ ਬਾਅਦ ਇੰਨੇ ਕੁ ਬਰਤਨ ਸੀਗੇ ਜੋ ਧੋਣ ਵਾਲੇ ਸੀਗੇ ਮੇਰੇ। ਫਟਾਫਟ ਮੈਂ ਆਈ ਅੰਦਰ ਐਂਡ ਨਾ ਸਾਰਾ ਰਸੋਈ ਦਾ ਸਮਾਨ ਮੈਂ ਥੱਲੇ ਸੋਹਣੀ ਤਰ੍ਹਾਂ ਜੋੜ ਦਿੱਤਾ ਅਤੇ ਇੱਧਰ ਆਪਣਾ ਟੇਬਲ ਖਾਲੀ ਕਰਕੇ ਇੱਥੇ ਆਪਣਾ ਮੇਕਅਪ ਦਾ ਕੱਪੜੇ ਸਭ ਕੁਝ ਸੈੱਟ ਕਰ ਦਿੱਤਾ। ਬਹੁਤ ਸੋਹਣੇ ਰੂਮ ਦੀ ਮੈਂ ਅੱਜ ਆਪਣੀ ਸਫਾਈ ਕਰ ਦਿੱਤੀ, ਜਿੰਨਾ ਕੁ ਵੀ ਸੈਪਰੇਟ ਕੀਤਾ, ਬਹੁਤ ਵਧੀਆ ਕੀਤਾ ਸੀਗਾ। Then finally guys, ਇੱਥੇ ਆਪਾਂ ਹੁਣ ਬਣਾਵਾਂਗੇ ਚਾਹ ਅਤੇ ਇੱਧਰ ਮੈਂ ਆਪਣੇ ਲਈ ਬਣਾ ਰਹੀ ਹਾਂ ਖਾਣਾ। ਸਫਾਈ ਕੀਤੀ ਹੈ ਨਾ ਸਾਰੇ ਕਮਰੇ ਦੀ, ਬਹੁਤ ਥੱਕੀ ਹੋਈ ਹਾਂ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ ਗਾਇਜ਼ ਮੈਨੂੰ ਬਹੁਤ ਤੇਜ਼। ਅਤੇ ਫਟਾਫਟ ਆਪਾਂ ਦੁੱਧ ਪਿਆ ਹੋਇਆ ਸੀਗਾ ਅਤੇ ਚਾਹ ਬਣਾਈ, ਨਾਲ ਦੋ ਪਰਾਂਠੇ ਬਣਾਏ ਅਤੇ ਸਬਜ਼ੀ ਖਾਧੀ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਮੈਂ ਨਾ ਖਾਣਾ ਬੈਠ ਕੇ ਖਾਊਂਗੀ ਕਿਉਂਕਿ ਮੈਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਨਾ, ਬਹੁਤ ਜ਼ਿਆਦਾ। ਹਸਬੈਂਡ ਨਾਲ ਸੁਬਾਹ ਦਾ ਨਾਸ਼ਤਾ ਹੀ ਕੀਤਾ ਹੋਇਆ ਸੀਗਾ ਅਤੇ ਉਸ ਤੋਂ ਬਾਅਦ ਮੈਨੂੰ ਅੱਜ ਪੂਰਾ ਦਿਨ ਮੈਂ ਸਫਾਈ ਕਰਦੀ ਰਹੀ ਘਰ ਦੀ, ਅੰਦਰ ਦੀ, ਕੱਪੜੇ ਧੋਤੇ, ਸਾਰਾ ਬਰਤਨ ਸਾਫ਼ ਕੀਤਾ ਸਾਰਾ, ਮਤਲਬ ਕਿ ਨਾ ਬਹੁਤ ਜ਼ਿਆਦਾ ਥੱਕ ਚੁੱਕੀ ਸੀ। ਜੇ ਵੀਡੀਓ ਸ਼ੂਟ ਕਰਨੀ ਸੀ, ਸ਼ਾਰਟ ਵੀਡੀਓ ਹੈ ਨਾ, ਮੇਕਅਪ ਵੀਡੀਓ ਸ਼ੂਟ ਕਰਨੀ ਸੀ ਗਾਈਜ਼। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਇੱਕ ਨਾ ਆਪਣਾ ਖਾਣਾ ਖਾਣ ਤੋਂ ਬਾਅਦ ਅੱਜ ਮੈਂ ਕਰਨੀ ਸੀ ਮੇਕਅਪ ਵੀਡੀਓ ਸ਼ੂਟ। ਗਾਇਜ਼, ਦੂਸਰੇ ਚੈਨਲ ਦਾ ਲਿੰਕ ਮੈਂ ਕਮਿਊਨਿਟੀ ਵਿੱਚ ਦੇ ਦੂੰਗੀ, ਆਪਣੇ ਮੇਕਅਪ ਵੀਡੀਓ ਵੀ ਜ਼ਰੂਰ ਦੇਖਣਾ, ਹੈ ਨਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਟਾਈਮ ਹੋ ਚੁੱਕਿਆ ਸੀ ਰਾਤ ਦਾ ਤਕਰੀਬਨ। ਖਾਣਾ ਵਾਣਾ ਖਾਣ ਤੋਂ ਬਾਅਦ ਰਾਤ ਦਾ ਟਾਈਮ ਸੀ, ਮੈਂ ਕੀਤਾ ਵਲੌਗ ਸਟਾਰਟ। ਇੱਧਰ ਮੈਂ ਮੇਕਅਪ ਵੀਡੀਓ ਸ਼ੂਟ ਕੀਤੀ ਸੀ, ਮੇਕਅਪ ਹਾਲੇ ਤੱਕ ਰਿਮੂਵ ਨਹੀਂ ਕੀਤਾ, ਇੰਸਟਾਗ੍ਰਾਮ ਵੀਡੀਓ ਸ਼ੂਟ ਕਰਦੀ ਰਹੀ ਮੈਂ ਆਪਣਾ। ਅਤੇ ਇੱਧਰ ਕੱਪੜੇ ਮੇਰੇ ਸੁੱਕ ਗਏ ਸੀ, ਥੋੜ੍ਹੇ ਥੋੜ੍ਹੇ ਗਿੱਲੇ ਸੀਗੇ, ਮੈਂ ਉੱਦਾਂ ਹੀ ਉਤਾਰ ਲਏ। ਮੈਨੂੰ ਐ ਸੀ ਰਾਤ ਨੂੰ ਧੁੰਦ ਪੈਣੀ ਹੈਗੀ ਆ, ਸਾਰੇ ਅੰਦਰ ਟੇਬਲ 'ਤੇ ਰੱਖ ਦਿੱਤੇ ਕੱਪੜੇ। Then ਉਸ ਤੋਂ ਬਾਅਦ ਮੈਂ ਆਪਣਾ ਕੀਤਾ ਮੇਕਅਪ ਰਿਮੂਵ ਅਤੇ ਹਸਬੈਂਡ ਦੀ ਮੈਂ ਕਰ ਰਹੀ ਹਾਂ ਵੇਟ, ਉਹ ਆਉਣਗੇ ਰਾਤ ਨੂੰ, ਹੈ ਨਾ, ਤਕਰੀਬਨ ਹੁਣ ਉਹ ਕਾਫੀ ਲੇਟ ਆਉਣ ਲੱਗ ਪਿਆ, ਇਸ ਕਰਕੇ ਮੈਨੂੰ ਉਹਨਾਂ ਦੀ ਵੇਟ ਕਰਨੀ ਪੈਂਦੀ ਹੈ ਗਾਇਜ਼। ਫਟਾਫਟ ਮੇਕਅਪ ਰਿਮੂਵ ਕਰਨ ਤੋਂ ਬਾਅਦ ਖਾਣਾ ਵਾਣਾ ਬਣਾ ਕੇ ਆਪਾਂ ਰੱਖ ਦਿੰਦੇ ਹਾਂ ਅਤੇ ਉਹਨਾਂ ਦੇ ਨਾਲ ਜਦੋਂ ਆਏ ਆਪਾਂ ਖਾਵਾਂਗੇ, ਹੈ ਨਾ। ਅਤੇ ਖਾਣਾ ਬਣਾਉਣ ਦੇ ਲਈ ਤੁਸੀਂ ਦੇਖ ਸਕਦੇ ਹੋ, ਮੇਕਅਪ ਵਗੈਰਾ ਰਿਮੂਵ ਕਰਨ ਤੋਂ ਬਾਅਦ ਮੈਂ ਆਲੂ ਗਾਜਰਾਂ ਆਪਣਾ ਦੀ ਸਬਜ਼ੀ ਕੱਟ ਕੀਤੀ, ਧੋ ਕੇ ਵਾਸ਼ ਕਰਕੇ। ਉਸ ਤੋਂ ਬਾਅਦ ਆਪਾਂ ਨੂੰ ਧਰ ਦੇਵਾਂਗੇ ਸਬਜ਼ੀ ਨੂੰ। ਸਭ ਤੋਂ ਪਹਿਲਾਂ ਮੈਂ ਕੜਾਇਆ ਆਪਣਾ, ਸੋਰੀ, ਸਗਲੀ ਨੂੰ ਵਾਸ਼ ਕੀਤਾ। ਸਗਲੀ ਦੇ ਵਿੱਚ ਮੈਂ ਬਣਾਉਂਗੀ ਸਬਜ਼ੀ ਅਤੇ ਦੇਖ ਸਕਦੇ ਹੋ ਤੁਸੀਂ, ਸਬਜ਼ੀ ਧਰਨ ਤੋਂ ਬਾਅਦ ਗੁੰਨਾਂਗੀ ਆਟਾ ਅਤੇ ਥੋੜ੍ਹਾ ਟਾਈਮ ਬਾਅਦ ਬਣਾਉਂਗੀ ਰੋਟੀ, ਕਿਉਂਕਿ ਰੋਟੀ ਇੱਦਾਂ ਪਈ ਪਈ ਠਰ ਜਾਣੀ ਹੈਗੀ ਆ। ਜਦੋਂ ਉਹਨਾਂ ਦੇ ਆਉਣ ਦਾ ਟਾਈਮ ਤਕਰੀਬਨ ਮੈਨੂੰ ਪਤਾ ਉਹ ਕਿਹੜੇ ਟਾਈਮ ਘਰ ਆਉਣ ਵਾਲੇ ਹੁੰਦੇ ਆ, ਤਾਂ ਮੈਂ ਬਸ ਉਦੋਂ ਜਾਂ ਬਸ ਆਉਣ ਹੀ ਵਾਲੇ ਨੇ। ਫਾਈਨਲੀ ਇੱਧਰ ਰੋਟੀਆਂ ਵੀ ਆਪਾਂ ਬਣਾ ਹੀ ਦਿੰਦੇ ਹਾਂ, ਆਟਾ ਗੁੰਨ ਕੇ ਰੱਖ ਦਿੱਤਾ ਸੀਗਾ। ਸੋ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਾਈਨਲੀ ਮੇਰਾ ਸਾਰਾ ਕੰਮ ਹੋ ਗਿਆ ਸੀ। ਮੈਂ ਨਾ ਇਸ ਤੋਂ ਬਾਅਦ So hey everyone, next day and hubby ਗਏ ਹੋਏ ਆ ਕੰਮ ਤੇ। ਮਾਰਨਿੰਗ ਦਾ ਨਹੀਂ ਕੀਤਾ ਮੈਂ ਸਟਾਰਟ ਵਲੌਗ। ਸੋ ਦੁਪਹਿਰ ਦਾ ਟਾਈਮ ਸੀ, ਨੈਕਸਟ ਡੇ ਆ। ਮੈਨੂੰ ਬਹੁਤ ਜ਼ਿਆਦਾ ਇੱਧਰ ਭੁੱਖ ਲੱਗੀ ਹੋਈ ਸੀ। ਮੈਂ ਆਪਣੇ ਲਈ ਗਾਈਜ਼ ਬਣਾਉਂਦੀ ਹਾਂ ਚੌਲ। ਸੋ ਚੌਲਾਂ ਲਈ ਮੈਂ ਛੋਟੀ ਜਿਹੀ ਕੌਲੀ ਆ ਜਿਹੜੀ ਥੋੜ੍ਹੇ ਜਿਹੇ ਚੌਲ ਬਣਾਉਣੇ ਆ, ਉਹਦੇ ਲਈ ਮੈਂ ਆਪਣਾ ਆਇਲ ਲਿਆ। ਇਸ ਦੇ ਵਿੱਚ ਸਾਰੀ ਵੈਜੀਟੇਬਲਸ ਪਾ ਦੂੰਗੀ ਜੋ ਕੱਟ ਕੀਤੇ ਹੋਏ ਸੀਗੇ। Then ਉਸ ਤੋਂ ਬਾਅਦ ਇੱਕ ਛੋਟੀ ਜਿਹੀ ਕੌਲੀ ਚੌਲਾਂ ਦੀ ਸੀ ਜੋ ਮੈਂ ਪਾਈ। ਇੱਕ ਨਾ ਮੈਨੂੰ ਜ਼ੀਰੇ ਵਾਲੇ ਤੜਕੇ ਵਾਲੇ ਚੌਲ ਗਾਇਸ ਬਹੁਤ ਵਧੀਆ ਲੱਗਦੇ ਆ। ਤਾਂ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਮੈਂ ਤੇਲ ਗਰਮ ਕਰਨ ਤੋਂ ਬਾਅਦ ਜ਼ੀਰਾ ਪਾਇਆ। ਜ਼ੀਰਾ ਨੂੰ ਅੱਛੀ ਤਰ੍ਹਾਂ ਪਕਾ ਕੇ ਉਸ ਤੋਂ ਬਾਅਦ ਸਾਰੇ ਵੈਜੀਟੇਬਲਸ, ਸਬਜ਼ੀਜ਼ ਜੋ ਵੀ ਕੱਟ ਕੀਤੀਆਂ ਸੀ, ਕੜਾਹੀ ਦੇ ਵਿੱਚ ਪਾ ਦਊਂਗੀ। Then guys, ਇੱਕ ਹੱਥ ਨਾਲ ਮੈਂ ਆਪਣਾ ਵਲੌਗ ਬਣਾ ਰਹੀ ਸੀ ਤੇ ਇੱਕ ਹੱਥ ਨਾਲ ਇੱਕ ਨਾ ਬਹੁਤ ਸਾਰੇ ਮੈਸੇਜ ਆਉਂਦੇ ਆ।
ਨਾ ਲੌਂਗ ਵਲੋਗ ਬਣਾਇਆ ਕਰੋ। ਹਾਂਜੀ, ਜ਼ਰੂਰ ਬਣਾਵਾਂਗੀ ਜੀ, ਜ਼ਰੂਰ ਜ਼ਰੂਰ ਜ਼ਰੂਰ। ਫਾਈਨਲੀ ਮੈਨੂੰ ਦਿਨ ਦੇ ਵਿੱਚ ਦੋ ਦੋ ਵੀਡੀਓ ਸ਼ੂਟ ਕਰਨੀਆਂ ਪੈਂਦੀਆਂ, ਇੱਕ ਮੇਕਅਪ ਦੀ, ਇੱਕ ਘਰ ਦਾ ਵਲੋਗ ਬਣਾਉਣਾ ਪੈਂਦਾ, ਰੂਟੀਨ ਵਾਈਜ਼ ਸ਼ੇਅਰ ਕਰਨਾ ਪੈਂਦਾ ਆ। ਸੋ ਜੇਕਰ ਤੁਸੀਂ ਮੇਰੇ ਵਲੋਗਾਂ ਦੇ ਨਾਲ ਨਾਲ ਮੇਰਾ ਵਰਕ ਵੀ ਦੇਖਣਾ ਚਾਹੁੰਦੇ ਹੋ, ਦੂਸਰੇ ਚੈਨਲ ਦਾ ਸਕਰੀਨਸ਼ਾਟ ਦੇਖੋ ਐਂਡ ਚੈਨਲ ਨੂੰ ਕਰੋ ਸਬਸਕ੍ਰਾਈਬ। ਮੇਰੇ ਮੇਕਅਪ ਦੀਆਂ ਵੀਡੀਓ ਵੀ ਜ਼ਰੂਰ ਦੇਖਿਆ ਕਰੋ ਤਾਂ ਕਿ ਉੱਧਰ ਤੁਹਾਨੂੰ ਕੁਛ ਸਿੱਖਣ ਨੂੰ ਮਿਲੇ। ਐਂਡ ਗਾਈਜ਼, ਇੱਧਰ ਵੀ ਤੁਹਾਨੂੰ ਮੇਰੇ ਵਲੋਗ ਤੁਸੀਂ ਇੰਜੋਏ ਕਰਿਓ, ਹੈ ਨਾ, ਐਂਡ ਫੁੱਲ ਵਾਚ ਕਰਿਆ ਕਰੋ, ਰੈਗੂਲਰਲੀ ਸਪੋਰਟ ਐਂਡ ਪਿਆਰ ਕਰਿਆ ਕਰੋ ਤਾਂ ਕਿ ਮੈਂ ਤੁਹਾਡੇ ਨਾਲ ਰੋਜ਼-ਰੋਜ਼ ਨਵੇਂ ਨਵੇਂ ਕੰਟੈਂਟ ਸ਼ੇਅਰ ਕਰਦੀ ਰਵਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਟਾਫਟ ਤੜਕਾ ਲਗਾਉਣ ਤੋਂ ਬਾਅਦ ਮੈਂ ਇੱਕ ਛੋਟੀ ਜਿਹੀ ਕੌਲੀ ਪਾਈ ਚੌਲਾਂ ਦੀ। ਚੌਲ ਫਟਾਫਟ ਬਣਾ ਕੇ ਆਪਾਂ ਖਾਂਦੇ ਹਾਂ। Then ਅੱਗੇ ਮੈਂ ਆਪਣੀਆਂ ਇੰਸਟਾਗ੍ਰਾਮ ਵੀਡੀਓਜ਼ ਸ਼ੂਟ ਕਰਨੀਆਂ ਤਿਆਰ ਹੋ ਕੇ। ਸੋ ਫਾਈਨਲੀ ਮੇਰੇ ਚੌਲ ਬਣਨ ਵਿੱਚ ਹਜੇ ਟਾਈਮ ਲੱਗੇਗਾ ਗਾਈਜ਼। ਉਹਨਾਂ ਟਾਈਮ ਲਈ ਨਾ ਬਹੁਤ ਹੀ ਭੁੱਖ ਲੱਗੀ ਸੀ, ਬਟ ਰੋਟੀ ਨੂੰ ਬਿਲਕੁਲ ਨਹੀਂ ਮਨ ਕਰ ਰਿਹਾ ਸੀ ਅਤੇ ਮੈਂ ਸਬਜ਼ੀ ਖਾ ਰਹੀ ਸੀ ਬਹੁਤ ਮਜ਼ਿਆਂ ਦੇ ਨਾਲ ਨਾਲ, ਹੈ ਨਾ। ਸਬਜ਼ੀ ਇੰਨੀ ਜ਼ਿਆਦਾ ਵਧੀਆ ਸੀ ਨਾ, ਯਕੀਨ ਨਹੀਂ ਹੁੰਦਾ ਸੀ ਮੈਂ ਖੁਦ ਬਣਾਈ ਆ। ਕਈ ਕਈ ਵਾਰੀ ਤਾਂ ਮੇਰੇ ਹੱਥ ਦੀ ਮੈਨੂੰ ਚੀਜ਼ ਪਸੰਦ ਨਹੀਂ ਲੱਗਦੀ, ਪਰ ਕਈ ਕਈ ਵਾਰੀ ਇੰਨੀ ਸਵਾਦ ਲੱਗਦੀ ਹੈ ਕਿ ਛੱਡਦੀ ਨਹੀਂ ਮੈਂ ਗਾਈਜ਼। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਚੌਲ ਆਪਣੇ ਬਣ ਚੁੱਕੇ ਸੀਗੇ ਅਤੇ ਇੱਧਰ ਆਰਾਮ ਨਾਲ ਬੈਠ ਕੇ ਮੈਂ ਖਾਂਦੀ ਹਾਂ ਆਪਣੀ ਰਾਈਸ। ਉਸ ਤੋਂ ਬਾਅਦ ਗਾਈਜ਼, ਮਿਲਦੀ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਬਾਕੀ ਜਿਹੜੇ ਵੀ ਨਵੇਂ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤਾਂ ਕਿ ਮੇਰੇ ਹਰੇਕ ਆਉਣ ਵਾਲੀਆਂ ਵੀਡੀਓਜ਼ ਤੁਸੀਂ ਦੇਖ ਸਕੋ। ਓਕੇ ਜੀ, ਬਾਏ ਬਾਏ।